ਪ੍ਰੈਸ ਕਾਨਫਰੰਸ ਦਾ ਮਕਸਦ ਕੀ ਹੈ?
ਅ, ਦੇਖੋ ਜੀ, ਅ, ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ, ਤੁਸੀਂ ਸਾਰੇ ਇੱਕ ਛੋਟੇ ਜਿਹੇ ਸੱਦੇ ਤੇ ਸਾਰਾ ਪਰਿਵਾਰ ਪਹੁੰਚੇ ਹੋ। ਅ, ਦੇਖੋ ਜੀ, ਤਿਆਰੀਆਂ ਜਿਹੜੀਆਂ ਨੇ ਹਰ ਸਾਲ ਕੋਸ਼ਿਸ਼ ਕਰੀਦੀ ਆ ਵਧੀਆ ਤੋਂ ਵਧੀਆ ਆਪਾਂ ਜੋ ਵੀ ਜਿਹੜੀਆਂ ਕੋਈ ਕਮੀਆਂ ਰਹਿ ਜਾਣ ਉਹਨਾਂ ਕਮੀਆਂ ਨੂੰ ਦੂਰ ਕਰੀਏ, ਕਿਉਂਕਿ ਅਕਸਰ ਸਾਡੇ ਇੱਥੇ ਪਬਲਿਕ ਦੀ ਸ਼ਿਕਾਇਤ ਹੁੰਦੀ ਸੀ ਵੀ ਹੁੱਲੜਬਾਜ਼ਾਂ ਦੀ ਬੜੀ ਦਿੱਕਤ ਹੈ ਜੀ ਪਰਿਵਾਰਾਂ ਦੇ ਵਿੱਚੋਂ ਅ, ਵੀ ਅ, ਸਾਡੇ ਪਰਿਵਾਰਾਂ ਨੇ ਜਾਣਾ ਹੁੰਦਾ। ਇਸ ਵਾਰ ਘੱਟੋ ਘੱਟ ਨਹੀਂ ਬਟਾਲੇ ਵਿਖੇ ਆਪਾਂ ਸੌ ਕੈਮਰਾ ਜਿਹੜਾ ਉਹ ਲਗਾ ਦਿੱਤਾ ਹੈ। ਜਿੱਥੇ ਵੀ ਸਾਡੇ ਉਹ ਕੈਮਰਿਆਂ ਵਿੱਚ ਵੀ ਕਿਤੇ ਕੋਈ ਕੈਚ ਹੋਊਗਾ, ਇਹਦਾ ਮਤਲਬ ਉਹ ਬਖਸ਼ਿਆ ਨਹੀਂ ਜਾਊਗਾ। ਇੱਕ ਤੇ ਤਿਆਰੀ ਸਾਡੀ ਇਹ ਹੈ। ਦੂਸਰੀ ਤਿਆਰੀ, ਅ, ਪਾਲਕੀ ਸਾਹਿਬ ਜਦੋਂ ਕੱਲ ਬਟਾਲੇ ਵਿਖੇ ਐਂਟਰੀ ਹੋਊਗੀ, ਉੱਥੇ ਅਸੀਂ ਆਤਿਸ਼ਬਾਜ਼ੀ ਨਾਲ ਜੀ ਆਇਆਂ ਨੂੰ ਪਾਲਕੀ ਸਾਹਿਬ ਦਾ ਸਵਾਗਤ ਕਰਾਂਗੇ। ਅ, ਹਸਰੀ ਦੇ ਪੁਲ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬਟਾਲਾ ਵਾਸੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਪਰਿਵਾਰ ਆਓ, ਬਟਾਲੇ ਜਿਹੜਾ ਆਰ ਬਾਵਾ ਕਾਲਜ ਦੇ ਲਾਗੇ ਹਸਰੀ ਦਾ ਪੁਲ ਹੈ, ਉੱਥੇ ਸਾਰੇ ਇਕੱਤਰ ਹੋਈਏ ਤਾਂ ਜੋ ਕਿ ਇਹ ਜਿਹੜਾ ਨਜ਼ਾਰਾ ਵੇਖਣ ਯੋਗ ਹੋਊਗਾ। ਉਹਦੇ ਨਾਲ ਨਾਲ ਅ, ਮੈਂ ਕਹਿ ਸਕਦਾ ਵੀ ਹਰ ਪੱਖੋਂ ਜਿੱਥੇ ਜਿੱਥੇ ਲੰਗਰ ਲੱਗਣੇ ਨੇ ਉੱਥੇ ਉੱਥੇ ਸਫਾਈ ਦਾ ਇੰਤਜ਼ਾਮ, ਜਿੱਥੇ ਜਿੱਥੇ ਵੀ ਜਿਹੜੀ ਵੀ ਕੋਈ ਕਮੀਆਂ ਸਾਡੇ, ਜਿਸ ਤਰ੍ਹਾਂ ਪਿਛਲੀ ਵਾਰੀ ਅ, ਵਾ- ਅ, ਵਾਰਦਾਤ ਹੋਈ ਵੀ ਵਾਕਿਆ ਵੀ ਕਈ ਹੋਏ, ਜਿਸ ਤਰ੍ਹਾਂ ਇੱਕ ਗਰਨੂਰ ਬੱਚਾ ਸੀ ਜਿਹੜਾ ਗਟਰ ਦੇ ਵਿੱਚ ਡਿੱਗ ਕੇ ਉਹਦੀ ਮੌਤ ਹੋ ਗਈ ਸੀ। ਇਸ ਵਾਰ ਸਾਰਾ ਸਾਡੀ ਕੋਸ਼ਿਸ਼ ਇਹ ਰਹੀ ਹੈ ਵੀ ਪ੍ਰਾਪਰਲੀ ਪਹਿਲਾਂ ਗਟਰਾਂ ਦਾ ਧਿਆਨ ਦਿੱਤਾ ਜਾਵੇ, ਜਿੱਥੇ ਜਿੱਥੇ ਵੀ ਕੋਈ ਜਿਹੜੀ ਵੀ ਕੋਈ ਕਮੀ ਪੇਸ਼ੀ ਨਜ਼ਰ ਆ ਰਹੀ ਹੈ ਉਹਨੂੰ ਉਹਨੂੰ ਦੂਰ ਕਰ ਰਹੇ ਹਾਂ। ਔਰ ਉਹਦੇ ਨਾਲ ਨਾਲ ਜਿਹੜਾ ਵੀ ਅ, ਇੱਕ ਡਿਮਾਂਡ ਸੀ ਵੀ ਜਿਹੜੀ ਜ਼ਿਲ੍ਹੇ ਲੈਵਲ ਦੀ ਛੁੱਟੀ ਹੋਵੇ, ਉਹ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਥੋੜਾ ਚਿਰ ਪਹਿਲਾਂ ਜਿਹੜੀ ਗੱਲ ਹੋਈ ਆ, ਉਹਨਾਂ ਨੇ ਸਾਨੂੰ ਜਿਹੜੀ ਆ ਛੁੱਟੀ ਵੱਲੋਂ ਹਰੀ ਝੰਡੀ ਦੇ ਦਿੱਤੀ ਆ। ਇਹਦੀ ਸਵੇਰੇ ਜਿਹੜੀ ਆ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਜਿਹੜੀ ਲੈਟਰ ਹੈ ਉਹ ਵੀ ਤੁਹਾਨੂੰ ਆਪਾਂ ਹੈਂਡ ਓਵਰ
ਇਹ ਪੂਰਾ ਜ਼ਿਲ੍ਹੇ 'ਚ ਛੁੱਟੀ ਹੋਏਗੀ ਕਿ ਇਕੱਲਾ ਬਟਾਲਾ?
ਕਰ। ਦੇਖੋ ਜੀ, ਜਿਸ ਤਰੀਕੇ ਨਾਲ ਪਹਿਲਾਂ ਹੁੰਦੀ ਰਹੀ ਹੈ ਜੀ, ਜਿਸ ਤਰੀਕੇ ਨਾਲ, ਹਾਂਜੀ ਹਾਂ ਬਿਲਕੁਲ ਜੀ, ਬਿਲਕੁਲ ਡਰਾਈ ਡੇ ਰਹੂਗਾ ਜੀ।
ਡਰਾਈ ਡੇ ਰਹੇਗਾ ਜੀ? ਡਰਾਈ ਡੇ ਰਹੇਗਾ?
ਉਸ ਦਿਨ ਅ, ਆਪਣੇ ਤੋਂ ਸਾਰਾ ਸ਼ਹਿਰ ਜਿਹੜਾ ਸਾਡਾ ਉਹ ਉਹ ਪਰਕਰਮਾ ਇੱਕ ਹਿਸਾਬ ਦੀ ਮੈਂ ਕਹਿ ਸਕਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰਾ ਰੂਟ ਲੱਗਣਾ, ਉਸ ਦਿਨ ਡਰਾਈ ਡੇ ਰਹੂਗਾ ਜੀ।
ਦੋ ਦਿਨ ਜਿਹੜਾ ਇਹ ਸਮਾਗਮ ਰਹਿਣੇ ਆ, ਇਹਨਾਂ ਵਿੱਚ ਕਿਹੜੀ ਕਿਹੜੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਜੀ ਸਰਕਾਰ ਵੱਲੋਂ?
ਅ, ਦੇਖੋ ਜੀ, ਅ, ਮੈਨੂੰ ਅੱਜ ਹੀ ਅ, ਅ, ਸਾਡੇ ਸਪੀਕਰ ਸਾਹਿਬ ਕੁਲਤਾਰ ਸੰਧਵਾਂ ਜੀ ਜਿਹੜੇ ਨੇ ਅ, ਉਹ ਵੀ ਪਹੁੰਚ ਰਹੇ ਨੇ। ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਮਿਸਿਸ, ਉਹਨਾਂ ਦਾ ਵੀ ਮੈਨੂੰ ਅ, ਜਿਹੜਾ ਵਾ ਵੀ ਉਹਨਾਂ ਨੇ ਵੀ ਇੰਟੀਮੇਟ ਦਿੱਤਾ ਵੀ ਉਹ ਵੀ ਆ ਰਹੇ ਨੇ। ਉਹ ਮੈਂ ਤੁਹਾਨੂੰ ਜਿਹੜਾ ਸਮੇਂ ਦੇ ਸਮੇਂ ਜਿਹੜਾ ਕਲੀਅਰ ਕਰ ਦੂੰਗਾ ਜੀ।
ਐਂਟਰੀ ਦੇ ਵਿੱਚ ਸਵਾਗਤ,
ਸਾਡੇ ਕੈਬਨਿਟ ਮਿਨਿਸਟਰ ਲਾਲ ਚੰਦ ਕਟਾਰੂ ਜੀ, ਸਾਡੇ ਕੈਬਨਿਟ ਮਿਨਿਸਟਰ ਕੁਲਦੀਪ ਧਾਲੀਵਾਲ ਸਾਹਿਬ, ਇਹ ਵੀ ਆਉਣਗੇ ਜੀ ਸਾਰੇ ਪਹੁੰਚੇ।
ਐਂਟਰੀ ਤੇ ਕਿੱਥੇ ਸਵਾਗਤ ਕੀਤਾ ਜਾਏਗਾ ਜੀ ਸਭ?
ਐਂਟਰੀ ਤੇ ਜੀ ਹਰ ਸਾਲ ਜਦੋਂ ਆਪਣੇ ਗੁਰਦਾਸਪੁਰ ਦੀ ਹੱਦ ਸ਼ੁਰੂ ਹੁੰਦੀ ਹੈ, ਜਿੰਨੀ ਵੀ ਸਾਡੀ ਆਮ ਆਦਮੀ ਪਾਰਟੀ ਦੀ ਲੋਕਲ ਜ਼ਿਲ੍ਹੇ ਦੀ ਟੀਮ ਹੈ ਸਾਰੀ ਜਿਹੜੀ ਆ ਉਹਨਾਂ ਦਾ ਸਵਾਗਤ ਕਰਨ ਲਈ ਉੱਥੇ ਅ, ਪਹੁੰਚੇਗੀ।
ਕਲਸੀ ਸਾਹਿਬ, ਜਿਹੜਾ ਮੀਡੀਆ ਨੂੰ ਕਿਹਾ ਜਾਂਦਾ ਵੀ ਜਿਹੜੀਆਂ ਕਮੀਆਂ ਨੇ ਮੀਡੀਆ ਜਿਹੜੀਆਂ ਪ੍ਰਸ਼ਾਸਨ ਦੇ ਸਾਹਮਣੇ ਨੇ, ਪਰ ਕਲਸੀ ਸਾਹਿਬ, ਜਦੋਂ ਮੀਡੀਆ ਤੇ ਕੋਈ ਮਤਲਬ ਆਮ ਬੰਦਾ ਹਾਵੀ ਹੁੰਦਾ, ਉਸ ਪ੍ਰਸ਼ਾਸਨ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜੇ ਕੋਈ ਆਮ ਬੰਦਾ ਹੈਵੀ ਹੁੰਦਾ, ਉਹਨੂੰ ਸਾਡੇ ਧਿਆਨ 'ਚ ਲਿਆਓ। ਤੁਹਾਨੂੰ ਜੇ ਕੋਈ ਦਿੱਕਤ ਆਉਂਦੀ, ਪਰੇਸ਼ਾਨੀ ਆਉਂਦੀ ਹੈ, ਉਹ ਦੱਸੋ। ਠੀਕ ਹੈ।
ਐਮਐਲਏ ਸਾਹਿਬ, ਜਿਸ ਤਰੀਕੇ ਨਾਲ ਸੌ ਕੈਮਰਾ ਲੱਗਾ ਵਾ, ਵਧੀਆ ਸੁਰੱਖਿਆ ਹੋ ਜਾਏਗੀ।
ਯੈਸ।
ਪੁਲਿਸ ਨੇ ਅਲੱਗ-ਅਲੱਗ ਡੈਸਕ ਵੀ ਇਸ ਵਾਰ ਲਾ ਰਹੇ, ਹੈਲਪ ਡੈਸਕ। ਬਾਹਰੋਂ ਵੀ ਕੋਈ ਪੁਲਿਸ ਮੰਗਵਾਈ ਜਾ ਰਹੀ ਹੈ ਜਾਂ ਲੋਕਾਂ ਨੂੰ ਹੋਰ ਵਧੀਆ ਸੁਵਿਧਾ ਦੇਣ ਲਈ ਹੋਰ ਕਿੰਨੇ ਕੁ ਪ੍ਰਬੰਧ ਕੀਤੇ ਗਏ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਅਲੱਗ-ਅਲੱਗ ਆਪਾਂ ਡੈਸਕ ਜਿਹੜੇ ਰੱਖੇ ਨੇ, ਜਿੱਥੇ ਵੀ ਕਿਤੇ ਲੋਕਾਂ ਨੂੰ ਪੁਲਿਸ ਦੀ ਮਦਦ ਦੀ ਲੋੜ ਪੈਂਦੀ ਹੈ, ਉਹ ਵੀ ਆਪਾਂ ਮਦਦ ਦੇਵਾਂਗੇ। ਪੁਲਿਸ ਜਿਹੜੀ ਹੈ ਨੇਚਰਲੀ ਬਾਹਰੋਂ ਵੀ ਆ ਰਹੀ ਹੈ ਔਰ ਵਧੀਆ ਢੰਗ ਨਾਲ ਸਾਰਾ ਬਹੁਤ ਵਧੀਆ ਮੈਨੇਜ ਕੀਤਾ ਜੀ ਸਾਰਾ ਆਪਾਂ। ਠੀਕ ਹੈ। ਹੂੰ ਹੋਰ
ਠੀਕ ਹੈ ਜੀ, thank you.
ਠੀਕ ਹੈ।